ਹਾਂਜੀ ਦੋਸਤੋ, baba property ਚੈਨਲ ਤੇ ਤੁਹਾਡਾ ਸਵਾਗਤ ਹੈ ਤੇ ਰੋਜ਼ਾਨਾ ਦੀ ਤਰ੍ਹਾਂ ਆਪਾਂ ਫੇਰ ਹਾਜ਼ਰ ਹਾਂ ਇੱਕ ਨਵੀਂ ਕੋਠੀ ਲੈ ਕੇ। ਸੋ ਅੱਜ ਜਿਹੜੀ ਕੋਠੀ ਤੇ ਦੁਕਾਨਾਂ ਆਪਾਂ ਦੇਖਣ ਜਾ ਰਹੇ ਹਾਂ, ਇਹ camp market Moga ਸ਼ਹਿਰ ਦੇ ਵਿੱਚ ਆ। ਸੋ ਇਹਦਾ ਫਰੰਟ ਚੌਵੀ ਫੁੱਟ ਹੈ ਤੇ ਚਾਲੀ ਬੈਕ ਆ। ਸਵਾ ਚਾਰ ਮਰਲੇ ਛੋਟੇ ਬਣਦੇ ਆ। ਸੋ camp market Moga ਸ਼ਹਿਰ ਦੇ ਵਿੱਚ ਅੱਜ ਆਪਾਂ ਜਿਹੜੀਆਂ ਇਹ ਦੋ ਦੁਕਾਨਾਂ ਤੇ ਬੈਕ ਸਾਈਡ ਤੇ ਜਿਹੜੀ ਆ ਕੋਠੀ ਆਪਾਂ ਦੇਖਾਂਗੇ। ਸੋ ਲਾਲ ਲਕੀਰ ਦੇ ਅੰਦਰ ਆਉਂਦੀ ਆ, ਪਰ ਰਜਿਸਟਰੀ ਪੱਕੀ ਆ, ਵਕਫ ਬੋਰਡ ਵੱਲੋਂ ਰਜਿਸਟਰੀ ਹੈਗੀ ਆ। ਉੱਨੀ ਸੌ ਚੁਹੱਤਰ ਦੇ ਵਿੱਚ ਜਿਹੜਾ ਕਮੇਟੀ ਘਰ ਵਿੱਚ ਰਿਕਾਰਡ ਆ ਉਹ ਚੜਿਆ ਹੋਇਆ। ਸੋ ਬੈਂਕ ਦਾ ਲੋਨ ਵੀ ਹੈ ਇਹਦੇ ਤੇ ਪੈਂਤੀ ਲੱਖ ਦਾ। ਬਿਲਕੁਲ ਜੀ, ਪੈਂਤੀ ਲੱਖ ਦਾ ਇਸ ਕੋਠੀ ਦੇ ਉੱਤੇ, ਇਹ ਦੋ ਦੁਕਾਨਾਂ ਦੇ ਉੱਤੇ ਲੋਨ ਹੈਗਾ। ਕਮੇਟੀ ਘਰ ਦੇ ਵਿੱਚ ਜਿਹੜਾ ਰਿਕਾਰਡ ਚੜਿਆ ਹੋਇਆ। ਸੋ ਵਕਫ ਬੋਰਡ ਵੱਲੋਂ ਰਜਿਸਟਰੀ ਜਿਹੜੀ ਆ ਹੈਗੀ ਆ। ਲਾਲ ਲਕੀਰ ਦੇ ਅੰਦਰ ਇਹ ਜਗ੍ਹਾ ਆਉਂਦੀ ਹੈ। ਦੋ ਦੁਕਾਨਾਂ ਤੇ ਡਬਲ ਸਟੋਰੀ ਜਿਹੜੀ ਹੈ ਪਿੱਛੇ ਕੋਠੀ ਬਣੀ ਹੋਈ ਹੈ, ਲਗਭਗ ਸਵਾ ਚਾਰ ਮਰਲਿਆਂ ਦੇ ਵਿੱਚ। ਸੋ ਬਹੁਤ ਹੀ ਵਧੀਆ ਕੋਠੀ ਤੁਹਾਡੇ ਵਾਸਤੇ ਲੈ ਕੇ ਆਏ ਆ। ਪਲੱਸ ਅੱਗੇ ਦੋ ਦੁਕਾਨਾਂ, ਕਮਰਸ਼ੀਅਲ ਏਰੀਆ ਹੈਗਾ camp market Moga ਸ਼ਹਿਰ ਦੇ ਵਿੱਚ। ਸੋ ਬਹੁਤੇ ਵੀਰਾਂ ਨੇ ਕਿਹਾ ਸੀ ਬਾਈ ਜੀ ਕਿ ਅੱਗੇ ਦੋ ਦੁਕਾਨਾਂ ਜਾਂ ਅੱਗੇ ਕੋਈ ਦੁਕਾਨ ਬਣੀ ਹੋਵੇ, ਪਿੱਛੇ ਰਿਹਾਇਸ਼ ਵਾਸਤੇ ਕੋਠੀ ਹੋਵੇ। ਸੋ ਉਹਨਾਂ ਵੀਰਾਂ ਵਾਸਤੇ ਬਹੁਤ ਵਧੀਆ ਹੈਗੀ ਆ। ਸੋ ਵੀਡੀਓ ਨੂੰ ਚਲਦੀ ਚਲਦੀ ਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਹੋ ਸਕੇ ਤਾਂ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ, ਫ੍ਰੀ ਆਫ ਕੋਸਟ ਹੀ ਆ। ਸੋ ਤੁਸੀਂ ਵੀ ਅਗਰ ਕਿਸੇ ਤਰ੍ਹਾਂ ਦੀ ਪ੍ਰਾਪਰਟੀ ਨੂੰ ਸੇਲ ਕਰਨਾ ਚਾਹੁੰਦੇ ਹੋ, ਘਰ, ਦੁਕਾਨ, ਮਕਾਨ, ਤਾਂ baba property ਚੈਨਲ ਤੇ ਕੰਟੈਕਟ ਕਰੋ ਜੀ। ਐਡ ਦਾ ਕੋਈ ਪੈਸਾ ਨਹੀਂ ਲੱਗਦਾ, ਐਡ ਜਿਹੜੀ ਫ੍ਰੀ ਆਫ ਕੋਸਟ ਆਪਾਂ ਕਰਦੇ ਹਾਂ। ਘਰ ਦੀ ਡਿਟੇਲ, ਵੀਡੀਓ ਤੇ ਫੋਟੋਆਂ ਸਾਨੂੰ ਭੇਜੋ ਤੇ ਐਡ ਆਪਾਂ ਤੁਹਾਡੀ ਫ੍ਰੀ ਚ ਕਰਾਂਗੇ। ਸੋ ਇਸ ਵੇਲੇ ਆਪਾਂ ਪਹੁੰਚ ਚੁੱਕੇ ਆ ਜੀ ਫਸਟ ਫਲੋਰ ਤੇ। ਸੋ ਉੱਪਰ ਦੀ ਆਪਾਂ ਗੱਲ ਕਰੀਏ ਤਾਂ ਉੱਪਰ ਵੀ ਦੋ ਜਿਹੜੇ ਆ ਬੈੱਡਰੂਮ ਬਣੇ ਆ, ਰਸੋਈ ਬਣੀ ਆ, ਲੋਬੀ ਹੈਗੀ ਆ, ਸੋ ਲੈਟਰਿਨ ਬਾਥਰੂਮ ਆ ਤੇ ਅੱਗੇ ਆਪਾਂ ਵਿਹੜਾ ਵੀ ਦੇਖ ਰਹੇ ਆ। ਸੋ ਕਾਫੀ ਖੂਬਸੂਰਤ ਜਿਹੜੀ ਆ ਇਹ ਜਗ੍ਹਾ, ਕਾਫੀ ਵਧੀਆ ਟਿਕਾਣੇ ਦੇ ਉੱਤੇ। ਜਿਸ ਵੀਰ ਨੇ ਕੋਈ ਸ਼ੋਰੂਮ ਬਣਾਉਣਾ ਤਾਂ ਸ਼ੋਰੂਮ ਵੀ ਬਣ ਸਕਦਾ। ਸੋ ਸਵਾ ਚਾਰ ਮਰਲਿਆਂ ਦੇ ਵਿੱਚ ਹੈਗੀ ਆ। ਜੇਕਰ ਇਹਦੇ ਆਪਾਂ ਰੇਟ ਦੀ ਗੱਲ ਕਰੀਏ ਤਾਂ ਸੱਠ ਲੱਖ ਰੁਪਈਆ ਡਿਮਾਂਡ ਜਿਹੜੀ ਆ ਰੱਖੀ ਆ, ਬਾਕੀ ਮੌਕੇ ਤੇ ਛੂਟ ਹੋ ਜੂਗੀ। ਦੋ ਦੁਕਾਨਾਂ ਪਲੱਸ ਡਬਲ ਸਟੋਰੀ ਜਿਹੜੀ ਆ ਕੋਠੀ ਤੁਹਾਡੇ ਵਾਸਤੇ ਲੈ ਕੇ ਆਏ ਆ। ਸੋ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਿਓ। ਸੋ ਲਾਲ ਲਕੀਰ ਦੇ ਅੰਦਰ ਇਹ ਆਉਂਦੀ ਆ, ਰਜਿਸਟਰੀ ਪੱਕੀ ਹੈਗੀ ਆ, ਵਕਫ ਬੋਰਡ ਵੱਲੋਂ ਰਜਿਸਟਰੀ ਹੋਈ ਵੀ ਆ ਤੇ ਕਮੇਟੀ ਘਰ ਦੇ ਵਿੱਚ ਜਿਹੜਾ ਰਿਕਾਰਡ ਆ ਉਹ ਚੜਿਆ ਹੋਇਆ ਔਰ ਬੈਂਕ ਦਾ ਜਿਹੜਾ ਪੈਂਤੀ ਲੱਖ ਦਾ ਲੋਨ ਆ ਇਸ ਕੋਠੀ ਦੇ ਉੱਤੇ, ਇਸ ਕਮਰਸ਼ੀਅਲ ਜਗ੍ਹਾ ਦੇ ਉੱਤੇ। ਸੋ ਮੋਗਾ ਸ਼ਹਿਰ ਦੇ ਵਿੱਚ ਇਸ ਵੇਲੇ ਆਪਾਂ ਜਿਹੜੀ ਆ camp market ਦੇ ਵਿੱਚ ਇਹ ਕੋਠੀ ਜਿਹੜੀ ਆ ਦੇਖ ਰਹੇ ਆ। ਅੱਗੇ ਦੋ ਦੁਕਾਨਾਂ ਹੈਗੀਆਂ।
ਸੋ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਬਾਈ ਜੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਸਵਾ ਚਾਰ ਮਰਲਿਆਂ ਦੇ ਵਿੱਚ ਚੌਵੀ ਫੁੱਟ ਫਰੰਟ ਆ ਤੇ ਚਾਲੀ ਬੈਕ ਆ, ਡਬਲ ਸਟੋਰੀ ਕੋਠੀ ਆ ਤੇ ਅੱਗੇ ਦੋ ਦੁਕਾਨਾਂ ਹੈਗੀਆਂ। ਸੱਠ ਲੱਖ ਰੁਪਈਆ ਡਿਮਾਂਡ ਆ, ਬਾਕੀ ਮੌਕੇ ਤੇ ਛੂਟ ਹੋ ਜਾਊਗੀ। ਸੋ ਲਾਲ ਲਕੀਰ ਵਾਲੀ ਇਹ ਜਗ੍ਹਾ ਹੈਗੀ ਆ, ਪੈਂਤੀ ਲੱਖ ਦਾ ਲੋਨ ਆ। ਸੋ ਇਹ ਜਾਣਕਾਰੀਆਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ। ਬਾਕੀ ਫਿਰ ਵੀ ਜੇ ਤੁਹਾਨੂੰ ਕੋਈ ਹੋਰ ਜਾਣਕਾਰੀ ਚਾਹੀਦੀ ਹੈ ਤਾਂ ਕਮੈਂਟ ਰਾਹੀਂ ਦੱਸ ਦਿਓ ਜਾਂ ਫੋਨ ਕਰ ਲਿਓ, ਕਿਉਂਕਿ ਆਪਣਾ ਨੰਬਰ ਡਿਸਪਲੇ ਤੇ ਦਿੱਤਾ ਹੁੰਦਾ ਤੇ ਹਰ ਵੇਲੇ ਆਪਾਂ ਤੁਹਾਡੀ ਸੇਵਾ ਵਿੱਚ ਹਾਜ਼ਰ ਹੁੰਦੇ ਆ। ਸੋ ਤੁਹਾਡੇ ਸਹਿਯੋਗ ਦੀ ਬਹੁਤ ਜ਼ਿਆਦਾ ਜ਼ਰੂਰਤ ਰਹਿੰਦੀ ਆ ਤੇ ਸਹਿਯੋਗ ਆਪਣਾ ਬਾਈ ਜੀ ਬਣਾਈ ਰੱਖਿਓ। ਸੋ ਉੱਪਰਲਾ ਏਰੀਆ ਤੁਸੀਂ ਦੇਖ ਸਕਦੇ ਹੋ, ਆਸੇ-ਪਾਸੇ ਦੀ ਜਿਹੜੀ ਹੈ ਰਿਹਾਇਸ਼ ਤੁਸੀਂ ਦੇਖ ਸਕਦੇ ਹੋ, ਕਿਉਂਕਿ camp market ਮੋਗਾ ਸ਼ਹਿਰ ਨੂੰ ਹਰ ਕੋਈ ਜਾਣਦਾ। ਮਿਲਦੇ ਹਾਂ ਫਿਰ ਆਪਾਂ ਅਗਲੀ ਵੀਡੀਓ ਵਿੱਚ, ਸਮਾਂ ਇਜਾਜ਼ਤ ਨਹੀਂ ਦਿੰਦਾ ਬਾਈ ਜੀ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ। ਸੋ ਤੁਹਾਡੇ ਪਿਆਰ ਸਦਕਾ baba property, ਸ਼ੁਕਰੀਆ।